ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਨੂੰ ਦੱਸਾਂਗੇ ਕਾਲਰ ਲਗਾਉਣ ਦਾ ਤਰੀਕਾ। ਕੱਲ੍ਹ ਮੈਂ ਜਿਹੜੀ ਵੀਡੀਓ ਚੜਾਈ ਸੀਗੀ, ਉਹਦੇ ਉੱਤੇ ਕਾਲਰ ਬਣਾਉਣ ਦਾ ਤਰੀਕਾ ਦੱਸਿਆ ਸੀ ਤੁਹਾਨੂੰ। ਦੇਖੋ, ਆਹ ਮੇਰਾ ਕਾਲਰ ਬਣਾਇਆ ਹੋਇਆ ਹੈਗਾ। ਇਹ ਹੁਣ ਲਾਉਣ ਦਾ ਤਰੀਕਾ ਦੱਸਾਂ ਕਿਸ ਤਰੀਕੇ ਨਾਲ ਲਾਉਣਾ ਹੈਗਾ। ਇਹ ਦੇਖੋ, ਜਿਹੜਾ ਇਹਦਾ ਹੈਗਾ ਸਿੱਧਾ ਪਾਸਾ ਹੈਗਾ, ਬੈਨ ਦਾ ਵੀ ਸਿੱਧਾ ਪਾਸਾ ਹੈ ਅਤੇ ਕਾਲਰ ਦਾ ਵੀ ਸਿੱਧਾ ਪਾਸਾ ਹੈਗਾ। ਇਹ ਇਹਦਾ ਪੁੱਠਾ ਪਾਸਾ ਹੈਗਾ, ਇਹ ਪਾਸਾ ਥੱਲੇ ਆਊਗਾ ਇਸ ਤਰੀਕੇ ਨਾਲ। ਆਹ ਕੱਪੜਾ ਜਿਹੜਾ ਬਾਹਰਲੇ ਪਾਸੇ ਸਿੱਧੇ ਪਾਸੇ ਰਹੂਗਾ। ਹੁਣ ਦੇਖੋ ਕਿਸ ਤਰੀਕੇ ਨਾਲ ਲਾਉਣਾ, ਉਹਦੇ ਬਾਰੇ ਤੁਹਾਨੂੰ ਦੱਸਾਂਗੇ। ਇਹਦੇ ਪਹਿਲਾਂ ਇੱਕ ਸੈਂਟਰ 'ਚ ਆਪਾਂ ਕੱਟ ਲਾ ਲੈਣਾ ਇਸ ਤਰੀਕੇ ਨਾਲ ਬਰਾਬਰ ਰੱਖ ਕੇ ਇਹਨੂੰ। ਇੱਥੇ ਛੋਟਾ ਜਿਹਾ ਕੱਟ ਲਾ ਲੈਣਾ ਥੱਲੇ ਕੱਪੜੇ 'ਚ, ਬੈਨ ਜਿਹੜਾ ਪੇਸਟਿੰਗ ਵਾਲਾ ਉਹ 'ਤੇ ਨਹੀਂ ਕੱਟ ਲਾਣਾ ਗਾ, ਇਹ ਥੱਲੇ ਕੱਪੜੇ 'ਤੇ ਕੱਟ ਲਾਣਾ ਆਪਾਂ। ਹੁਣ ਇਸ ਕੱਪੜੇ ਦਾ ਕੱਟ ਲਾਉਣ ਤੋਂ ਬਾਅਦ ਆਪਾਂ ਇਹਦਾ ਗਲਮਾ ਨਾਪਾਂਗੇ। ਜਿਹੜੀ ਕਮੀਜ਼ ਬਣਾਈ ਹੈ ਇਹਦੇ ਗਲਮਾ ਲਾਉਣ ਦਾ ਤਰੀਕਾ ਦੱਸਾਂਗੇ। ਹੁਣ ਆਹ ਦੇਖੋ ਪੱਟੀ ਲਾਈ ਹੈ, ਜਿਹੜੀ ਪੱਟੀ ਨਾਲ ਪੱਟੀ ਆਪਾਂ ਜੋੜ ਲੈਣੀ ਹੈ ਇਸ ਤਰੀਕੇ ਨਾਲ, ਬਰਾਬਰ ਕਰ ਲੈਣੀ ਇਹਨੂੰ। ਇਸ ਤਰ੍ਹਾਂ ਦੇਖੋ, ਆਹ ਜਿਹੜੀ ਤੀਰੇ ਵਾਲੀ ਸਿਲਾਈ ਬਿਲਕੁਲ ਬਰਾਬਰ ਹੋਣੀ ਚਾਹੀਦੀ ਹੈ। ਇੱਧਰ ਆਹ ਕੱਟ ਲੱਗੇਗਾ, ਇਸ ਕੱਟ ਨਾਲ ਆਪਾਂ ਕੱਟ ਮਿਲਾਉਣਾ ਹੈਗਾ। ਆਹ ਜਿਹੜਾ ਕੱਪੜਾ ਕਮੀਜ਼ ਵਾਲਾ ਹੈਗਾ, ਇਹ ਘੱਟੋ ਘੱਟ ਅੱਧਾ ਕੁ ਇੰਚ ਦਾ ਪੌਣਾ ਅੱਧਾ ਇੰਚ ਫਾਲਤੂ ਹੋਣਾ ਚਾਹੀਦਾ ਇਸ ਕਾਲਰ ਨਾਲੋਂ। ਦੇਖੋ ਇੰਨਾ ਕੁ ਫਾਲਤੂ ਹੈ ਨਾ। ਇਹ ਹੁਣ ਜਦੋਂ ਆਪਾਂ ਲਾਵਾਂਗੇ ਇਹਦੇ ਉੱਤੇ ਕਾਲਰ, ਤੁਹਾਨੂੰ ਆਪਾਂ ਥੋੜ੍ਹਾ ਜਿਹਾ ਖਿੱਚ ਕੇ ਆਪਦੇ ਕੰਨੀ ਰੱਖਾਂਗੇ ਕਾਲਰ ਵਾਲਾ ਕੱਪੜਾ। ਇਹ ਜਿਹੜਾ ਪੱਟੀ ਦਾ ਇੱਕ ਸਿੱਧਾ ਪਾਸਾ ਹੈ ਅਤੇ ਆਹ ਪੁੱਠਾ ਪਾਸਾ, ਆਪਾਂ ਸਿੱਧੇ ਪਾਸੇ ਚਾਲੂ ਕਰਨਾ ਲਾਣਾ। ਇਸ ਤੋਂ ਆਪਾਂ ਜੋ ਚਾਲੂ ਕਰਨਾ, ਪੈਰ ਪੈਰ ਦਾ ਟਾਂਕਾ ਲਾਵਾਂਗੇ ਇਹਦੇ ਉੱਤੇ। ਇਸ ਤਰੀਕੇ ਨਾਲ ਟਾਂਕਾ ਚਾਲੂ ਕਰ ਲੈਣਾ ਇੱਕੋ ਜਿਹਾ। ਜਦੋਂ ਵੀ ਉਹ ਟਾਂਕਾ ਲਾਵਾਂਗੇ ਤਾਂ ਟਾਂਕਾ ਪੱਕਾ ਕਰ ਲੈਣਾ ਪਹਿਲਾਂ। ਹੁਣ ਦੇਖੋ ਆਹ ਕੱਪੜਾ ਜਿਹੜਾ ਆਪਣੇ ਕੋਲ ਬੈਨ ਤੋਂ ਬਿਨਾਂ ਹੈਗਾ, ਜਿਹੜਾ ਕਿ ਪੇਸਟਿੰਗ ਵਾਲਾ, ਉਹ ਕੱਪੜਾ ਨਹੀਂ ਰੱਖਣਾ ਹੈਗਾ। ਥੱਲੇ ਵਾਲਾ ਕੱਪੜਾ ਜਿਹੜਾ, ਇਹ ਕੱਪੜਾ ਥੋੜ੍ਹਾ ਜਿਹਾ ਆਪਦੇ ਕੰਨੀ ਖਿੱਚਣਾ ਹੈਗਾ, ਜ਼ਿਆਦਾ ਜ਼ੋਰ ਦੀ ਨਹੀਂ ਖਿੱਚਣਾ, ਸਿਰਫ ਮਾੜਾ ਜਿਹਾ ਖਿੱਚਣਾ ਇਸ ਕੱਪੜੇ ਨੂੰ। ਜਾਂ ਕਿ ਆਪਣੇ ਜਿਹੜੇ ਟੱਕ ਲਾਇਆ, ਜਿਹੜਾ ਸੈਂਟਰ 'ਚ ਕੱਟ ਲਾਇਆ, ਨਿਸ਼ਾਨ ਲਾਇਆ ਹੈਗਾ, ਇਹਨੇ ਬਿਲਕੁਲ ਬਰਾਬਰ ਆਉਣਾ ਚਾਹੀਦਾ ਕੱਪੜਾ ਇਹ। ਜਿਵੇਂ ਇਸ ਤਰ੍ਹਾਂ ਬਿਲਕੁਲ ਬਰਾਬਰ ਆਵੇ, ਇਹ ਅੱਗੇ ਘੱਟ ਵੱਧ ਨਹੀਂ ਹੋਣਾ ਚਾਹੀਦਾ ਹੈਗਾ। ਇਹ ਸਿਲਾਈ ਜਿਹੜੀ ਆਪਾਂ ਪੈਰ ਪੈਰ ਦੀ ਸਿਲਾਈ ਮਾਰਨੀ ਹੈ। ਆਉਣ ਵਾਲੀ ਵੀਡੀਓ ਤੋਂ ਦੱਸਾਂਗੇ ਤੁਹਾਨੂੰ ਬੈਲ ਬਟਨ pajama ਕੱਟਣ ਦਾ ਤਰੀਕਾ ਅਤੇ ਬਣਾਉਣ ਦਾ ਤਰੀਕਾ, ਉਹਦੇ ਬਾਰੇ ਵੀ ਦੱਸਾਂਗੇ ਤੁਹਾਨੂੰ। ਮੈਂ ਵੀਡੀਓ ਪਹਿਲਾਂ ਵੀ ਬਹੁਤ ਮੈਂ ਪਾ ਚੁੱਕਿਆ ਗਾ, ਉਹ ਸਾਰੀਆਂ ਵੀਡੀਓ ਤੁਸੀਂ ਦੇਖੋ, ਜ਼ਿਆਦਾ ਜ਼ਿਆਦਾ ਲਾਈਕ ਕਰਿਆ ਕਰੋ ਅਤੇ ਸ਼ੇਅਰ ਕਰਿਆ ਕਰੋ। ਕੱਪੜਾ ਇੱਕੋ ਜਿਹਾ ਸਾਰ ਕੇ ਰੱਖਣਾ, ਬਾਹਲਾ ਜ਼ੋਰ ਦੀ ਨਹੀਂ ਖਿੱਚਣਾ ਕੱਪੜੇ ਨੂੰ ਕਦੇ ਵੀ। ਇੱਕੋ ਜਿਹਾ ਟਾਂਕਾ ਲਾਉਣਾ, ਇੱਕੋ ਜਿਹਾ ਕੱਪੜਾ ਰੱਖਣਾ ਹੈਗਾ, ਵੱਧ ਘੱਟ ਨਹੀਂ ਕਰਨਾ ਕੱਪੜੇ ਨੂੰ। ਦੇਖੋ ਆਹ ਚੀਜ਼ ਆਉਂਦੀ ਹੈਗੀ, ਉੱਧਰ ਵੀ ਬਰਾਬਰ ਸੀਗੀ, ਇੱਥੇ ਵੀ ਬਰਾਬਰ ਆਉਣਾ ਚਾਹੀਦਾ ਕੱਪੜਾ ਬਿਲਕੁਲ ਇਹਦੇ।
ਆਹ ਜਿਹੜਾ ਆਪਾਂ ਬੈਨ ਵਾਲਾ ਕੱਪੜਾ ਦੇਖੋ, ਥੋੜ੍ਹਾ ਜਿਹਾ ਇੱਥੇ ਕੱਟ ਲਾਇਆ ਨਾ, ਜਿਹੜਾ ਟਾਂਕਾ ਲਾਇਆ ਸੀ ਅੰਦਰ ਹੀ ਆਪਾਂ ਉਧੇੜ ਲੈਣਾ ਥੋੜ੍ਹਾ ਜਿਹਾ, ਯਾਨੀ ਕਿ ਟਾਂਕਾ ਸਹੀ ਲੱਗ ਜੇ। ਇਹ ਪੇਸਟ ਵਾਲੇ ਕੱਪੜੇ ਨੂੰ ਆਪਾਂ ਉੱਪਰਲੀ ਸਾਈਡ ਚੱਕ ਦੇਣਾ ਗਾ। ਇਸ ਤਰ੍ਹਾਂ ਟਾਂਕਾ ਲਾਉਣ ਤੋਂ ਬਾਅਦ ਇੱਕ ਚੀਜ਼ ਤੁਹਾਨੂੰ ਹੋਰ ਦੱਸਦੇ ਇਹਦੇ ਉੱਤੇ, ਕਈ ਵਾਰ ਕੀ ਦੇਖਿਆ ਵਾ ਕਾਲਰ ਇੱਕ ਪਾਸੇ ਨੂੰ ਟੇਢਾ ਹੋ ਜਾਂਦਾ ਕਾਲਰ, ਉਹਦਾ ਕਾਰਨ ਕਿਉਂ ਹੁੰਦਾ ਟੇਢਾ, ਉਹਦੇ ਬਾਰੇ ਦੱਸਾਂਗੇ ਤੁਹਾਨੂੰ। ਇਹ ਹੁਣ ਆਪਾਂ ਇਸ ਤਰੀਕੇ ਨਾਲ ਕਰ ਲੈਣਾ ਡਬਲ ਕਾਲਰ ਨੂੰ। ਜਿਹੜੀ ਹੁਣ ਤੀਰੇ ਵਾਲੀ ਸਿਲਾਈ ਹੈ, ਦੇਖੋ ਆਹ ਜਿਹੜੀ ਸੈਂਟਰ 'ਤੇ ਸਿਲਾਈ ਲੱਗੀ ਹੈ ਨਾ ਤੀਰੇ ਵਾਲੀ, ਤੇ ਦੋਨਾਂ ਪਾਸੇ ਇਹਦਾ ਆਪਾਂ ਸੈਂਟਰ ਕਰ ਲੈਣਾ ਤੀਰੇ ਦਾ। ਇਸ ਤਰੀਕੇ ਨਾਲ ਸਿਲਾਈ ਫੜ ਲੈਣੀ, ਇੱਧਰ ਵੀ ਸਿਲਾਈ ਫੜ ਲੈਣੀ, ਇੱਧਰ ਵੀ ਸਿਲਾਈ ਫੜ ਲੈਣੀ ਹੈਗੀ। ਆਹ ਜਿਹੜਾ ਠੋਕੇ ਬਣਾਏ ਆਪਾਂ ਇਹਦੇ ਬਿਲਕੁਲ ਇਸ ਤਰੀਕੇ ਨਾਲ ਬਰਾਬਰ ਕਰ ਲੈਣੀ ਇਹਨੂੰ। ਇਸ ਤਰੀਕੇ ਨਾਲ ਬਰਾਬਰ ਰੱਖਣਾ ਇਹਨੂੰ ਨਿਸ਼ਾਨ। ਸਿਲਾਈ ਵੀ ਅੱਗੇ ਪਿੱਛੇ ਨਹੀਂ ਹੋਣੀ ਚਾਹੀਦੀ। ਦੇਖਿਓ ਤੇਰੀ ਤੀਰੇ ਵਾਲੀ ਸਿਲਾਈ ਹੈਗੀ ਇਹਦੀ, ਤੇ ਇੱਥੇ ਆਪਾਂ ਨਿਸ਼ਾਨ ਲਾ ਲੈਣਾ ਹੈਗਾ। ਇਸ ਤਰੀਕੇ ਨਾਲ ਨਿਸ਼ਾਨ ਦੋਨਾਂ ਪਾਸੇ ਲਾ ਲੈਣੇ ਹੈਗੇ। ਫਿਰ ਤੁਹਾਡਾ ਕਾਲਰ ਕਾਣਾ ਨਹੀਂ ਹੋਊਗਾ ਕਦੇ ਵੀ, ਫਿਰ ਬਿਲਕੁਲ ਗੁਲਾਈ ਦੇਊਗੀ, ਇੱਕੋ ਜਿਹੀ ਗੁਲਾਈ ਆਊਗੀ ਇਹਦੇ ਉੱਤੇ। ਇਸ ਤਰੀਕੇ ਨਿਸ਼ਾਨ ਲਾ ਕੇ ਨਾ ਹੁਣ ਆਪਾਂ ਜੋ ਟਾਂਕਾ ਚਾਲੂ ਕਰਨਾ ਜਦੋਂ, ਦੇਖੋ ਇੱਥੋਂ ਹੀ ਆਪਾਂ ਟਾਂਕਾ ਚਾਲੂ ਕਰਨਾ ਜਿੱਥੇ ਆਪਾਂ ਨਿਸ਼ਾਨ ਲਾਇਆ ਹੈਗਾ। ਅਗਰ ਫਿਰ ਵੀ ਤੁਹਾਨੂੰ ਨਾ ਪਤਾ ਲੱਗੇ ਤਾਂ ਤੁਸੀਂ ਕਮੈਂਟ ਕਰਕੇ ਪੁੱਛ ਸਕਦੇ ਹੋ। ਹੁਣ ਜਿਹੜਾ ਥੱਲੜਾ ਕੱਪੜਾ ਦੇਖੋ, ਆਪਾਂ ਕਮੀਜ਼ ਵਾਲਾ ਜਿਹੜਾ ਥੱਲੜਾ ਥੋੜ੍ਹਾ ਜਿਹਾ ਸਾਈਡ ਨੂੰ ਖਿੱਚ ਕੇ ਰੱਖਾਂਗੇ, ਯਾਨੀ ਥੱਲੇ ਕੱਪੜੇ 'ਚ ਵਲ ਨਾ ਪਵੇ। ਆਹ ਹੁਣ ਕੱਪੜਾ ਦਬਾਅ ਹੈ ਜਿਹੜਾ, ਦੇਖੋ ਆਪਾਂ ਇਹਨੂੰ ਅੰਦਰਲੇ ਸਾਈਡ ਕਰ ਦੇਣਾ ਇਸ ਤਰੀਕੇ ਨਾਲ ਇਹਨੂੰ। ਅਗਰ ਫਿਰ ਵੀ ਕੱਪੜਾ ਬਾਹਰ ਰਹਿੰਦਾ ਤਾਂ ਕੈਂਚੀ ਦੀ ਨੋਕ ਨਾਲ ਆਪਾਂ ਅੰਦਰਲੀ ਸਾਈਡ ਕਰ ਦਿਆਂਗੇ ਇਹਨੂੰ। ਇਸ ਤਰੀਕੇ ਨਾਲ ਟਾਂਕਾ ਮਾਰਨਾ ਇਹਦੇ ਉੱਤੇ। ਨਿਸ਼ਾਨ ਲਗਾਉਣਾ ਜ਼ਰੂਰੀ ਹੈ ਤਾਂ ਕਿ ਫਿਰ ਕਲਰ ਕਾਣਾ ਨਹੀਂ ਹੁੰਦਾ ਗਾ। ਆਪਾਂ ਬਿਨਾਂ ਨਿਸ਼ਾਨ ਤੋਂ ਲਾਈਏ ਤਾਂ ਤੀਰੇ ਵਾਲੀ ਸਿਲਾਈ ਜਿਹੜੀ ਅੱਗੇ ਪਿੱਛੇ ਹੋ ਜਾਂਦੀ ਹੈਗੀ, ਉਸ ਕਰਕੇ ਫਿਰ ਟਾਂਕਾ ਸਹੀ ਨਹੀਂ ਲੱਗਦਾ ਗਾ। ਇਸ ਤਰੀਕੇ ਨਾਲ ਟਾਂਕਾ ਮਾਰਨਾ ਇਹਦੇ ਉੱਤੇ। ਇੱਕੋ ਜਿਹਾ ਕੱਪੜਾ ਦੇ ਕੇ ਇੱਕੋ ਜਿਹਾ ਟਾਂਕਾ ਮਾਰਾਂਗੇ ਇਹਦੇ ਉੱਤੇ। ਦੇਖੋ ਆਹ ਨਿਸ਼ਾਨ ਬਿਲਕੁਲ ਬਰਾਬਰ ਹੈ ਇਹਦੇ, ਜਾਂ ਕਈ ਵਾਰ ਇੱਧਰ ਉੱਧਰ ਅੱਗੇ ਪਿੱਛੇ ਹੁੰਦਾ ਨਾ, ਫਿਰ ਉਹਨੂੰ ਬਰਾਬਰ ਕਰ ਲੈਣਾ ਖਿੱਚ ਕੇ, ਪਰ ਇਹ ਬਿਲਕੁਲ ਬਰਾਬਰ ਆ ਰਿਹਾ ਨਿਸ਼ਾਨ ਇਹ, ਤਾਂ ਨਿਸ਼ਾਨ ਬਰਾਬਰ ਹੋਣਾ ਜ਼ਰੂਰੀ ਹੈ।
ਆਉਣ ਵਾਲੀ ਵੀਡੀਓ ਦੱਸਾਂ ਕਮੀਜ਼ ਦੀ ਸ਼ਰਟ ਪੱਟੀ ਤੇ ਚੋਲਾ ਪੱਟੀ ਬਣਾਉਣ ਦਾ ਤਰੀਕਾ, ਕਿਸ ਤਰੀਕੇ ਨਾਲ ਪੱਟੀ ਬਣਦੀ ਹੈ ਤੇ ਕਿਸ ਤਰੀਕੇ ਨਾਲ ਆਪਾਂ ਜੇਬ ਲਾਣੀ, ਜੇਬ ਦਾ ਤਰੀਕਾ ਵੀ ਦੱਸਾਂਗੇ ਤੁਹਾਨੂੰ। ਕਿੰਨੇ ਇੰਚ ਤੇ ਜੇਬ ਲੱਗਦੀ ਹੈ ਉਹ ਵੀ ਦੱਸਾਂਗੇ। ਵੀਡੀਓ ਤੁਸੀਂ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਆ ਕਰੋ, ਤਾਂ ਕਿ ਪਤਾ ਲੱਗ ਜੇ ਕਿਸ ਤਰੀਕੇ ਨਾਲ ਜੇਬ ਬਣਾਈ ਹੈ, ਕਿਸ ਤਰੀਕੇ ਨਾਲ ਜੇਬ ਲਾਈ ਹੈ। ਦੇਖੋ, ਇਸ ਤਰੀਕੇ ਨਾਲ ਟਾਂਕਾ ਲਾਣਾ ਹੈਗਾ ਇਹਦੇ, ਇਸ ਤਰੀਕੇ ਨਾਲ ਕਾਲਰ ਚੜਾਉਣਾ ਹੈਗਾ। ਇੱਕ ਚੀਜ਼ ਇਹਦੇ ਵਿੱਚ ਹੋਰ ਹੈਗੀ ਹੈ, ਤੁਹਾਨੂੰ ਦੱਸਦੇ ਹਾਂ ਉਹਦੇ ਬਾਰੇ। ਦੇਖੋ, ਦੋਨੇ ਪਾਸੇ ਪਲੇਨ ਹੈ, ਬਿਲਕੁਲ ਪੇਸਟਿੰਗ ਕਰੀ ਹੋਈ ਹੈ। ਇਹ ਆਪਾਂ ਅੰਦਰਲੀ ਸਾਈਡ ਚੜਾਇਆ, ਬਾਹਰਲੇ ਪਾਸੇ ਨਹੀਂ ਚੜਾਇਆ ਹੈਗਾ। ਜਿਹੜੀ ਪੱਟੀ ਹੈ ਜਿਹੜੀ, ਦੇਖੋ, ਪੁੱਠਾ ਪਾਸਾ ਪੱਟੀ ਦਾ, ਬਾਹਰਲਾ ਪਾਸਾ ਸਿੱਧਾ ਇਹਦਾ ਆ ਹੈਗਾ, ਆਹ ਪੁੱਠਾ ਪਾਸਾ ਵਾ ਸਿੱਧੇ ਕਾਲਰ ਜਿਹੜਾ ਸਿੱਧੇ ਪਾਸੇ ਚੜਾਇਆ ਹੈਗਾ, ਤਾਂ ਕਿ ਇਹਨੂੰ ਆਪਾਂ ਕਾਲਰ ਤੇ ਪ੍ਰੈਸ ਮਾਰਾਂਗੇ ਤੇ ਇਸ ਕਾਲਰ ਨੇ ਇਸ ਤਰੀਕੇ ਨਾਲ ਮੁੜਨਾ ਅੰਦਰ ਨੂੰ। ਆਹ ਜੀ ਜਿਹੜੀ ਅੰਦਰ ਚੀਜ਼ ਹੈ ਪਲੇਨ ਦਿਖੂਗੀ, ਬਿਲਕੁਲ ਜਮਾਂ ਸਾਫ਼ ਦਿਖੂਗੀ। ਇੱਧਰਲਾ ਪਾਸਾ ਜਿਹੜਾ ਕੋ ਸਾਫ਼ ਨਹੀਂ ਦਿੰਦਾ ਤੇ ਬਲ ਦਿੰਦੇ ਹੈਗੇ, ਇਸੇ ਕਰਕੇ ਆਪਾਂ ਅੰਦਰਲੀ ਸਾਈਡ ਚੜਾਉਂਦੇ ਇਹਨੂੰ ਕਾਲਰ ਨੂੰ। ਦੇਖੋ, ਇਸ ਤਰੀਕੇ ਨਾਲ ਕਾਲਰ ਲਾਉਣਾ ਹੈਗਾ। ਅਗਰ ਫਿਰ ਵੀ ਤੁਹਾਨੂੰ ਨਹੀਂ ਪਤਾ ਲੱਗਦਾ ਤਾਂ ਤੁਹਾਨੂੰ ਕਮੈਂਟ ਕਰਕੇ ਪੁੱਛ ਸਕਦੇ ਹੋ ਤੁਸੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।